ਵਾਹਿਗੁਰੂ ਸਾਹਿਬ ਜੀ। ਉਸਤਤ ਮਨ ਮਹਿ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ। ਨਿਰਮਲ ਰਸਨਾ ਅੰਮ੍ਰਿਤ ਪੀਓ, ਸਦਾ ਸੁਹੇਲਾ ਕਰ ਲਹਿ ਜੀਓ। ਨੈਨੋ ਪੇਖ ਠਾਕੁਰ ਕਾ ਰੰਗ, ਸਾਧ ਸੰਗ ਬਿਨਸੈ ਸਭ ਸੰਗ। ਚਰਨ ਚੱਲੋ ਮਾਰਗ ਗੋਬਿੰਦ, ਮਿਟੈ ਪਾਪ ਜਪੀਐ ਹਰ ਬਿੰਦ। ਕਰ ਹਰ ਕਰਮ ਸਰਵਨ ਹਰ ਕਥਾ, ਹਰ ਦਰਗਾ ਨਾਨਕ ਊਜਲ ਮੱਥਾ। ਪਰਮ ਪਿਤਾ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਸਤਿਗੁਰਾਂ ਦੇ ਮੁਬਾਰਕ ਚਰਨਾਂ ਦਾ ਓਟ ਆਸਰਾ ਤੱਕ ਕੇ ਇਲਾਹੀ ਰੱਬੀ ਪਾਵਨ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਵਿਚਾਰ ਦੇ ਨਾਲ ਸਾਂਝ ਪਾਉਂਦਿਆਂ ਹੋਇਆਂ ਸਾਹਿਬ ਜੀ ਦੇ ਮੁਬਾਰਕ ਚਰਨਾਂ 'ਚ ਸਮਾਂ ਬਤੀਤ ਕਰਕੇ ਜ਼ਿੰਦਗੀ ਦੇ ਅਹਿਮ ਪਲ ਜਿਹੜੇ ਹਨ ਉਹ ਸਫਲੇ ਕਰਦੇ ਪਏ ਹਨ। ਆਓ ਗੁਰੂ ਸਾਹਿਬ ਨੂੰ ਨਮਸਕਾਰ ਕਰੀਏ, ਸਤਿਗੁਰਾਂ ਦੇ ਚਰਨਾਂ 'ਚ ਸੀਸ ਨਿਵਾਈਏ ਜੀ। ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੀ ਵਡਿਆਈ ਕਰਨੀ, ਪਰਮਾਤਮਾ ਦੀ ਉਸਤਤ ਕਰਨੀ, ਸਤਿਗੁਰੂ ਦੀ ਤਾਰੀਫ ਕਰਕੇ ਆਪਣੇ ਜਿਹੜੇ ਮਾੜੇ ਕਰਮ ਹਨ ਉਹਨਾਂ ਨੂੰ ਚੰਗਿਆਂ ਕਰਮਾਂ ਦੇ ਵਿੱਚ ਤਬਦੀਲ ਕਰ ਲੈਣਾ। ਜਪਜੀ ਸਾਹਿਬ ਜੀ ਦੀ ਪਾਵਨ ਪਿਆਰੀ ਵਿਚਾਰ ਅੰਦਰ ਮਹਾਰਾਜ ਨੇ ਬਖਸ਼ਿਸ਼ ਕੀਤਾ ਹੈ ਨਾ ਵੀ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਮਹਾਰਾਜ ਕਹਿੰਦੇ ਵੀ ਤੇਰੀਆਂ ਚੰਗਿਆਈਆਂ ਤੇ ਤੇਰੀਆਂ ਬੁਰਿਆਈਆਂ ਜਿਹੜੀਆਂ ਸਮਾਜ ਦੇ ਵਿੱਚ ਵੀ ਇਦਾਂ ਹੀ ਹੈ। ਅਗਰ ਤੁਸੀਂ ਚੰਗੇ ਕਾਰਜ ਕਰਦੇ ਹੋ, ਹਲੀਮੀ ਅਗਰ ਤੁਹਾਡੇ ਅੰਦਰ ਹੈ ਨਾ, ਤੇ ਤੁਹਾਨੂੰ ਕਹਿਣਾ ਨਹੀਂ ਪਵੇਗਾ ਕਿ ਭਾਈ ਮੈਂ ਬੜਾ ਚੰਗਾ ਆ, ਮੈਂ ਬੜਾ ਵਧੀਆ ਕੰਮ ਕਰਦਾ ਹਾਂ। ਤੁਹਾਡੇ ਜਿਹੜਾ ਕੰਮ ਕਰਨ ਦਾ ਤਰੀਕਾ ਹੋਵੇਗਾ ਨਾ, ਜਿਹੜਾ ਤੁਹਾਡਾ ਕਿਰਦਾਰ ਹੋਵੇਗਾ, ਉਹਨੇ ਆਪਣੇ ਆਪ ਹੀ ਲੋਕਾਂ ਨੂੰ ਤੁਹਾਡੇ ਪ੍ਰਤੀ ਆਕਰਸ਼ਿਤ ਕਰ ਦੇਣਾ ਹੈ। ਲੋਕ ਤੁਹਾਡੇ ਬਾਰੇ ਵਿੱਚ ਚੰਗੀਆਂ ਗੱਲਾਂ ਕਰਨਗੇ, ਪਰ ਕਦੋਂ ਕਰਨਗੇ? ਜੇ ਤੁਸੀਂ ਚੰਗਿਆਈ ਵਾਲਾ ਰਾਹ ਲੈ ਕੇ ਚੱਲਦੇ ਪਏ ਹੋ। ਅਗਰ ਬੁਰਿਆਈ ਦਾ ਰਾਹ ਲੈ ਕੇ ਚੱਲੀਏ, ਬੁਰਿਆਈ ਦੇ ਰਸਤੇ ਤੇ ਤੁਰੀਏ, ਤੇ ਜਿਹੜੀ ਇੱਜ਼ਤ ਲਾਜ ਪੱਤ ਪਿਤਾ ਨੇ, ਦਾਦੇ ਪੜਦਾਦੇ ਹੋਣਾਂ ਨੇ ਬਣਾਈ ਹੁੰਦੀ ਹੈ ਨਾ, ਕਈ ਵਾਰੀ ਪੁਸ਼ਤਾਂ ਦੀ ਬਣਾਈ ਹੋਈ ਜਾਇਦਾਦ ਵੀ ਇਨਸਾਨ ਜਿਹੜੀ ਹੈ ਉਹ ਸਾਰੀ ਜਾਇਦਾਦ ਨੂੰ ਖਤਮ ਕਰ ਦਿੰਦਾ ਹੈ, ਔਰ ਪਿਓ ਦਾਦੇ ਪੜਦਾਦੇ ਦੀ ਬਣਾਈ ਹੋਈ ਇੱਜ਼ਤ ਵੀ ਜਿਹੜੀ ਹੈ ਉਹ ਕੱਖਾਂ ਤੋਂ ਹੌਲੀ ਕਰ ਦਿੰਦਾ। ਤਾਂ ਕਰਕੇ ਮਹਾਰਾਜ ਨੇ ਕਿਹਾ ਕਿ ਭਾਈ ਐਸਾ ਕੰਮ ਕਰ ਜਿਹਦੇ ਨਾਲ ਤੂੰ ਮਹਾਰਾਜ ਦੇ ਬਿਲਕੁਲ ਨਜ਼ਦੀਕ ਰਵੇਂ, ਗੁਰੂ ਸਾਹਿਬ ਸਦਾ ਤੈਨੂੰ ਆਪਣੇ ਨਾਲ ਰੱਖਣ। ਤੇ ਉਹ ਕਾਰਜ ਹੈ ਜੀ ਮਹਾਰਾਜ ਦੀ ਉਸਤਤ ਕਰਨੀ, ਗੁਰੂ ਸਾਹਿਬ ਦੀ ਤਾਰੀਫ ਕਰਨੀ, ਗੁਰੂ ਸਾਹਿਬ ਦੀ ਵਡਿਆਈ ਕਰਨੀ। ਸਤਿਗੁਰਾਂ ਨੇ ਬੜਾ ਸੋਹਣਾ ਫਰਮਾਇਆ। ਮਹਾਰਾਜ ਨੇ ਕਿਹਾ ਵੀ ਉਸਤਤ ਕਰੋ ਸਦਾ ਪ੍ਰਭ ਆਪਣੀ, ਜਿਨ ਪੂਰੀ ਕਲ ਰਾਖੀ, ਜੀ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸੱਚ ਸਾਖੀ। ਹੁਣ ਗੁਰੂ ਦੀ ਵਡਿਆਈ ਕਿਉਂ ਕਰਨੀ? ਮਹਾਰਾਜ ਨੇ ਕਿਹਾ ਵੀ ਗੁਰੂ ਸਦਾ ਤੇਰੀ ਇੱਜ਼ਤ ਲਾਜ ਪੱਤ ਰੱਖਦਾ ਹੈ। ਤਾਂ ਕਰਕੇ ਪਾਤਸ਼ਾਹ ਕਹਿੰਦੇ ਕਿ ਤੁਸੀਂ ਉਹਦੀ ਇੱਜ਼ਤ ਲਾਜ ਪੱਤ ਜਿਹੜੀ ਤੁਹਾਡੀ ਉਹ ਰੱਖਦਾ ਹੈ ਨਾ, ਉਹਦੀ ਤਾਰੀਫ ਕਰਦੇ ਰਹਿਣਾ ਸਾਡਾ ਫਰਜ਼ ਹੈ। ਮਹਾਰਾਜ ਨੇ ਕਿਹਾ ਵੀ ਉਸਤਤ ਕਰੋ। ਸਾਹਿਬ ਜੀ ਕਹਿੰਦੇ ਵੀ ਉਸ ਮਾਲਕ ਦੀ ਉਸਤਤ ਕਰੋ ਜ਼ਰੂਰ, ਉਸਤਤ ਕਰੋ ਸਦਾ ਪ੍ਰਭ ਆਪਣੀ, ਵੀ ਆਪਣੇ ਪਰਮਾਤਮਾ ਦੀ, ਆਪਣੇ ਅਕਾਲ ਪੁਰਖ ਦੀ, ਆਪਣੇ ਵਾਹਿਗੁਰੂ ਦੀ ਹਮੇਸ਼ਾ ਸਾਨੂੰ ਉਸਤਤ, ਵਡਿਆਈ, ਤਾਰੀਫ ਕਰਦੇ ਹੀ ਰਹਿਣਾ ਚਾਹੀਦਾ ਹੈ। ਬਹੁਤਾਂਤ ਇਨਸਾਨ ਦਾ ਅੱਜ ਦਾ ਸੁਭਾਅ ਕੀ ਹੈ? ਇਨਸਾਨ ਵਾਹਿਗੁਰੂ ਦੇ ਪ੍ਰਤੀ ਗਿਲੇ ਸ਼ਿਕਵੇ ਲੈ ਕੇ ਚੱਲਦਾ ਹੈ। ਜਿਹੜੀਆਂ ਚੀਜ਼ਾਂ ਮੈਂ ਇੱਕ ਦਿਨ ਪਹਿਲਾਂ ਵੀ ਬੇਨਤੀ ਕੀਤੀ ਸੀ ਵੀ ਸਤਿਗੁਰਾਂ ਨੇ ਤਾਂ ਕਿਰਪਾ ਕੀਤੀ ਹੈ ਨਾ ਸੁਖਮਨੀ ਸਾਹਿਬ 'ਚ, ਵੀ ਜੇ ਜਿਹੜੀਆਂ ਚੀਜ਼ਾਂ ਤੇਰੇ ਕੋਲੇ ਮੌਜੂਦ ਹਨ ਕਦੇ ਉਹਨਾਂ ਦਾ ਵੀ ਸ਼ੁਕਰੀਆ ਕਰਿਆ ਕਰ ਸਤਿਗੁਰਾਂ ਨੂੰ। ਸਾਹਿਬ ਕਹਿੰਦੇ ਨਾ ਵੀ ਏਕ ਭੀ ਨਾ ਦੇ ਦਸ ਭੀ ਹਿਰਲੇ ਤਾਂ ਮੂੜਾ ਕਹੂੰ ਕਹਾਂ ਕਰੇ। ਸਾਹਿਬ ਜੀ ਕਹਿੰਦੇ ਵੀ ਜਿਹੜੀਆਂ ਦਸੇ ਵਸਤੂਆਂ ਤੈਨੂੰ ਦਿੱਤੀਆਂ ਨੇ, ਜੇ ਉਹ ਤੇਥੋਂ ਰੱਬ ਖੋਹ ਲਵੇ ਤੇ ਕੀ ਕਰ ਲਵੇਂਗਾ? ਮਹਾਰਾਜ ਕਹਿੰਦੇ ਵੀ ਜੇ ਦਸ ਵਸਤੂਆਂ ਨਾ ਦਿੰਦਾ ਫਿਰ ਕੀ ਕਰੇਂਗਾ? ਮਹਾਰਾਜ ਕਹਿੰਦੇ ਵੀ ਉਹਨਾਂ ਦਸਾਂ ਵਸਤੂਆਂ ਦਾ ਧੰਨਵਾਦ ਕਰ। ਏਕ ਭੀ ਨਾ ਦੇ ਦਸ ਭੀ ਹਿਰਲੇ। ਹੁਣ ਇੱਕ ਜਿਹੜੀ ਚੀਜ਼ ਨਹੀਂ ਮਿਲੀ, ਇਨਸਾਨ ਉਹਦਾ ਗਿਲਾ ਕਰਦਾ। ਪਾਤਸ਼ਾਹ ਕਹਿੰਦੇ ਵੀ ਉਹ ਕਿਸੇ ਕਾਰਨ ਕਰਕੇ ਤੈਨੂੰ ਨਹੀਂ ਦਿੱਤੀ ਹੋਵੇਗੀ ਨਾ, ਉਹਦੇ ਵਿੱਚ ਵੀ ਤੇਰਾ ਕੋਈ ਨਾ ਕੋਈ ਭਲਾ ਹੋਵੇਗਾ। ਪਰ ਇਨਸਾਨ ਇਹਨਾਂ ਗੱਲਾਂ ਨੂੰ ਸਮਝਣ ਦੀ ਬਜਾਏ ਸਗੋਂ ਉਸ ਮਾਲਕ, ਉਸ ਅਕਾਲ ਪੁਰਖ ਪਰਮਾਤਮਾ ਦੇ ਵਿੱਚ, ਸਤਿਗੁਰਾਂ ਦੇ ਵਿੱਚ ਬੁਰਿਆਈ ਕੱਢਦਾ ਫਿਰਦਾ। ਮਹਾਰਾਜ ਕਹਿੰਦੇ ਨਹੀਂ। ਸਾਹਿਬ ਜੀ ਕਹਿੰਦੇ ਵੀ ਉਸਤਤ ਮਨ ਮਹਿ ਕਰ ਨਿਰੰਕਾਰ ਕਰ ਮਨ ਮੇਰੇ ਸਤ ਵਿਵਹਾਰ। ਜਿੱਦਾਂ ਪਾਤਸ਼ਾਹ ਜੀ ਨੇ ਸਮਝਾਇਆ ਨਾ ਵੀ ਉਸਤਤ ਕਰੋ ਸਦਾ ਪ੍ਰਭ ਆਪਣੇ ਜਿਨ ਪੂਰੀ ਕਲ ਰਾਖੀ। ਮਹਾਰਾਜ ਨੇ ਇੱਕ ਥਾਂ ਤੇ ਹੋਰ ਵੀ ਜ਼ਿਕਰ ਕੀਤਾ ਹੈ। ਸਾਹਿਬ ਜੀ ਕਹਿੰਦੇ ਪਿਤਾ ਮੇਰੋ ਵੱਡੋ ਧਨੀ ਅਗਮਾ, ਉਸਤਤ ਕਵਨ ਕਰੀਜੈ ਕਰਤੇ ਪੇਖ ਰਹੇ ਬਿਸਮਾ। ਮਹਾਰਾਜ ਤੁਹਾਡੀ ਵਡਿਆਈ ਵੱਡੀ ਹੈ, ਤੁਹਾਡੀ ਉਸਤਤ ਬੜੀ ਵੱਡੀ ਹੈ, ਤੁਸੀਂ ਤੇ ਆਲਾ ਦੁਆਲਾ ਹਮੇਸ਼ਾ ਵੇਖਦੇ ਪਏ ਹੋ। ਤਾਂ ਕਰਕੇ ਸਾਹਿਬ ਜੀ ਕਹਿੰਦੇ ਵੀ ਉਸ ਮਾਲਕ ਦੀ ਇਨਸਾਨ ਨੂੰ ਸਦਾ ਉਸਤਤ, ਸਦਾ ਹੀ ਤਾਰੀਫ ਕਰਦੇ ਰਹਿਣ 'ਚ ਇਹਦਾ ਭਲਾ ਹੈ। ਉਸਤਤ ਮਨ ਮਹਿ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ। ਸੱਚੇ ਕੰਮ ਕਿੱਦਾਂ ਹੁੰਦੇ ਨੇ, ਇਹੀ ਮਹਾਰਾਜ ਨੇ ਕਹਿੰਦੇ ਸਭ ਤੋਂ ਉੱਚਾ ਔਰ ਸੁੱਚਾ ਕਾਰਜ ਆ, ਤੇ ਇਹ ਕਰਨਾ ਮਹਾਰਾਜ ਕਹਿੰਦੇ ਮਨ ਦੇ ਨਾਲ ਪੈਣਾ ਵਾ। ਉਸਤਤ ਮਨ ਮਹਿ ਕਰ ਨਿਰੰਕਾਰ, ਉਸ ਨਿਰੰਕਾਰ ਦੀ, ਉਸ ਵਾਹਿਗੁਰੂ ਦੀ, ਉਸ ਪਰਮਾਤਮਾ ਦੀ ਸਦਾ ਤਾਰੀਫ ਕਰਦੇ ਰਹੀਏ। ਸਾਹਿਬ ਜੀ ਕਹਿੰਦੇ ਇਹ ਕਾਰਜ ਮਨ ਦੇ ਨਾਲ ਕਰਨਾ ਪਊਗਾ, ਤੇ ਮਨ ਦੇ ਨਾਲ ਇਹ ਸੱਚਾ ਕਾਰਜ, ਵਿਵਹਾਰ ਦਾ ਭਾਵ ਹੈ ਕੰਮ, ਸੱਤ ਦਾ ਭਾਵ ਹੈ ਜੀ ਸੱਚਾ ਕਾਰਜ। ਤਾਂ ਕਰਕੇ ਪਾਤਸ਼ਾਹ ਨੇ ਕਰ ਮਨ ਮੇਰੇ ਸਤ ਵਿਵਹਾਰ, ਕਿ ਹੇ ਇਨਸਾਨ ਆਪਣੇ ਮਨ ਦੇ ਨਾਲ ਇਹ ਸੱਚਾ ਕੰਮ ਹਮੇਸ਼ਾ ਕਰਦਾ ਰਹੇ। ਨਿਰਮਲ ਰਸਨਾ ਅੰਮ੍ਰਿਤ ਪੀਓ ਸਦਾ ਸੁਹੇਲਾ ਕਰ ਲੈ ਜੀ। ਨਿਰਮਲ, ਨਿਰਮਲ ਦਾ ਭਾਵ ਹੈ ਜੀ ਬਿਲਕੁਲ ਸਾਫ਼ ਸੁਥਰਾ, ਸਵੱਛ ਜਿਹਨੂੰ ਕਿਹਾ ਜਾਂਦਾ ਹੈ। ਸਾਹਿਬ ਜੀ ਕਹਿੰਦੇ ਵੀ ਜੇ ਕਿਤੇ ਤੂੰ ਵਾਹਿਗੁਰੂ ਦੀ ਵਡਿਆਈ ਕਰੇਗਾ ਨਾ, ਤੇ ਤੇਰੀ ਜ਼ੁਬਾਨ ਜਿਹੜੀ ਹੈ ਉਹ ਨਿਰਮਲ ਰਸ ਨੂੰ ਪੀ ਲਵੇਗੀ, ਸਾਫ਼ ਸੁਥਰੇ ਰਸ ਨੂੰ, ਗੁਰਬਾਣੀ ਦਾ ਜਿਹੜਾ ਰਸ ਹੈ ਨਾ ਉਹ ਛਕ ਲਵੇਗੀ। ਆਪਣੀ ਇਸ ਜ਼ੁਬਾਨ ਦੇ ਨਾਲ, ਰਸਨਾ ਦਾ ਭਾਵ ਹੈ ਜੀ ਜ਼ੁਬਾਨ। ਮਹਾਰਾਜ ਕਹਿੰਦੇ ਵੀ ਆਪਣੀ ਇਸ ਜ਼ੁਬਾਨ ਦੇ ਨਾਲ ਉਸ ਮਾਲਕ ਦਾ ਨਿਰਮਲ ਰਸ ਜਿਹੜਾ ਹੈ ਉਹ ਗਾਇਆ ਕਰ। ਤੇ ਜਦੋਂ ਤੂੰ ਗੁਰੂ ਦਾ ਨਿਰਮਲ ਰਸ ਗਾਵੇਂਗਾ ਤੇ ਪਾਤਸ਼ਾਹ ਕਹਿੰਦੇ ਵੀ ਉਸ ਨਿਰਮਲ ਰਸ ਨੂੰ ਚੱਖ ਵੀ ਲਵੇਂਗਾ। ਰਸ ਗਾਉਣ ਤੋਂ ਭਾਵ ਹੈ ਗੁਰੂ ਦੀ ਵਡਿਆਈ ਕਰਨੀ। ਨਿਰਮਲ ਰਸਨਾ ਅੰਮ੍ਰਿਤ ਪੀਓ, ਆਪਣੀ ਜ਼ੁਬਾਨ ਤੋਂ ਅਸੀਂ ਵਾਹਿਗੁਰੂ ਦੀ ਤਾਰੀਫ ਕਰਾਂਗੇ ਤੇ ਉਹਦਾ ਅੰਮ੍ਰਿਤਮਈ ਰਸ ਜਿਹੜਾ ਵਾ ਉਹ ਸਾਨੂੰ ਛਕਣ ਵਾਸਤੇ ਮਹਾਰਾਜ ਦਿੰਦੇ ਹਨ। ਭਾਵ ਕਿ ਸਾਡੇ ਮਨ ਨੂੰ ਸੁੱਖ, ਸਹੂਲਤਾਂ, ਸਕੂਨ ਮਿਲਦਾ ਆ। ਉਸ ਤੋਂ ਬਾਅਦ ਮਹਾਰਾਜ ਕਹਿੰਦੇ ਕੀ ਹੁੰਦਾ ਹੈ? ਸਦਾ ਸੁਹੇਲਾ ਕਰ ਲੈ ਜੀ। ਇਹ ਮਨੁੱਖਾ ਜਨਮ ਫਿਰ ਇਨਸਾਨ ਦਾ ਸਦਾ ਸਫਲ ਹੋ ਜਾਂਦਾ ਹੈ। ਤਾਂ ਹੀ ਪਾਤਸ਼ਾਹ ਨੇ ਇੱਕ ਥਾਂ ਤੇ ਜ਼ਿਕਰ ਕੀਤਾ ਨਾ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ ਹਰ ਸਿਮਰਤ ਆਨੰਦ ਅਨੰਤਾ। ਮਹਾਰਾਜ ਕਹਿੰਦੇ ਵੀ ਅੰਮ੍ਰਿਤ ਕਿਹੜਾ ਹੈ? ਗੁਰੂ ਦੀ ਵਡਿਆਈ, ਪਰਮਾਤਮਾ ਦਾ। ਜਦੋਂ ਅਸੀਂ ਅੰਮ੍ਰਿਤਮਈ ਨਾਮ ਛਕ ਲੈਂਦੇ ਹਾਂ ਤੇ ਸਦਾ ਫਿਰ ਆਨੰਦ ਦੇ ਵਿੱਚ ਰਹਿੰਦੇ ਹਾਂ। ਇੱਥੇ ਮਹਾਰਾਜ ਨੇ ਕਿਹਾ ਵੀ ਸਦਾ ਸੁਹੇਲਾ ਕਰ ਲੈ ਜੀ। ਮਹਾਰਾਜ ਨੇ ਇੱਥੇ ਵੀ ਉਹੀ ਬਖਸ਼ਿਸ਼ ਕੀਤੀ। ਪਾਤਸ਼ਾਹ ਕਹਿੰਦੇ ਵੀ ਇਹ ਜਨਮ ਸਫਲਾ ਹੋ ਜਾਵੇਗਾ ਜੇ ਕਿਤੇ ਤੂੰ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਬਾਣੀ ਪੜ੍ਹਨ ਲੱਗ ਜਾਵੇਂ, ਵਾਹਿਗੁਰੂ ਦੀ ਤਾਰੀਫ ਕਰਨ ਲੱਗ ਜਾਵੇਂ। ਅੱਗੇ ਪਾਤਸ਼ਾਹ ਨੇ ਕਿਰਪਾ ਕੀਤੀ, ਨੈਨੋ ਪੇਖ ਠਾਕੁਰ ਕਾ ਰੰਗ ਸਾਧ ਸੰਗ ਬਿਨਸੈ ਸਭ ਸੰਗ। ਮਹਾਰਾਜ ਨੇ ਕਿਹਾ ਵੀ ਪ੍ਰਤੱਖ ਰੂਪ ਦੇ ਵਿੱਚ ਤੈਨੂੰ ਗੁਰੂ ਦੇ ਕੌਤਕ ਜਿਹੜੇ ਨੇ ਉਹ ਤੇਰੀਆਂ ਅੱਖਾਂ ਦੇ ਸਾਹਮਣੇ ਆ ਜਾਣੇ। ਨੈਣੋ ਪੇਖ, ਇਹਨਾਂ ਅੱਖਾਂ ਦੇ ਨਾਲ ਤੂੰ ਅਚਰਜਤਾ ਭਰੇ ਕੌਤਕ ਵੇਖੇਂਗਾ। ਪਰ ਕਦੋਂ? ਜਦੋਂ ਅਸੀਂ ਵਾਹਿਗੁਰੂ ਦੇ ਗੁਣ ਗਾਵਾਂਗੇ। ਸਾਹਿਬ ਜੀ ਨੇ ਅੱਗੇ ਕਿਹਾ, ਸਾਧ ਸੰਗ ਬਿਨਸੈ ਸਭ ਸੰਗ। ਤੇ ਇਹ ਕਿੱਥੋਂ ਪ੍ਰਾਪਤ ਹੋਵੇਗਾ ਸਾਨੂੰ ਅਚਰਜਤਾ ਭਰਿਆ ਕੌਤਕ? ਜਦੋਂ ਅਸੀਂ ਸਾਹਿਬ ਪਾਤਸ਼ਾਹ ਜੀ ਦੀ ਸੰਗਤ ਕਰਾਂਗੇ, ਗੁਰੂ ਸਾਹਿਬ ਦੀ ਸੰਗਤ ਕਰਾਂਗੇ, ਉਦੋਂ ਸਾਧ ਸੰਗ ਬਿਨਸੈ ਸਭ ਸੰਗ। ਮਹਾਰਾਜ ਨੇ ਕਿਹਾ ਵੀ ਗੁਰੂ ਦੀ ਸੰਗਤ ਕਰ, ਹੋਰ ਜਿਹੜੇ ਸਾਰੇ ਵਿਸ਼ੇ ਵਿਕਾਰ ਤੈਨੂੰ ਚੰਬੜੇ ਖੜੇ ਨੇ, ਇਹ ਸਭ ਕੁਝ ਬਿਨਸ ਜਾਵੇਗਾ। ਚਰਨ ਚੱਲੋ ਮਾਰਗ ਗੋਬਿੰਦ, ਮਿਟੈ ਪਾਪ ਜਪੀਐ ਹਰਿ ਬਿੰਦ। ਮਹਾਰਾਜ ਨੇ ਕਿਹਾ ਵੀ ਇਹਨਾਂ ਪੈਰਾਂ ਨੂੰ ਗੁਰੂ ਦੇ ਘਰ ਵੱਲ ਲਿਜਾਣ ਵਾਸਤੇ ਹਮੇਸ਼ਾ ਤਿਆਰ ਰੱਖਿਆ ਕਰ। ਤੇਰੇ ਪੈਰ ਹੀ ਹਨ ਜਿਹੜੇ ਤੈਨੂੰ ਮਾੜੇ ਪਾਸੇ ਲੈ ਕੇ ਜਾਂਦੇ ਹਨ। ਇਹ ਤੇਰੇ ਪੈਰ ਹੀ ਹਨ ਜਦੋਂ ਚੱਲ ਕੇ ਅਸੀਂ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੁੰਨੇ ਆ, ਮਹਾਰਾਜ ਦੇ ਦਰਸ਼ਨ ਕਰਦੇ ਹਾਂ, ਉੱਥੇ ਜਾ ਕੇ ਇਲਾਹੀ ਪਾਵਨ ਬਾਣੀ ਦਾ ਪਾਠ, ਪਾਵਨ ਬਾਣੀ ਦਾ ਸ਼ਬਦ ਕੀਰਤਨ, ਪਾਵਨ ਗੁਰੂ ਦੀ ਵਿਚਾਰ ਸੁਣ ਕੇ ਆਪਣਾ ਜਨਮ ਜਿਹੜਾ ਹੈ ਉਹ ਸਫਲ ਕਰ ਲੈਂਦੇ ਹਾਂ। ਸਤਿਗੁਰਾਂ ਨੇ ਕਿਹਾ ਵੀ ਚਰਨ ਚੱਲੋ, ਪੈਰਾਂ ਦੇ ਨਾਲ ਜਦੋਂ ਚੱਲਣਾ ਹੈ ਤੈਨੂੰ ਇਹ ਅੰਦਾਜ਼ਾ ਹੋਣਾ ਚਾਹੀਦਾ ਹੈ ਵੀ ਜਿੱਧਰ ਨੂੰ ਤੂੰ ਜਾ ਰਿਹਾ ਨਾ, ਵੀ ਕੀ ਇਹ ਰਾਹ ਬਿਲਕੁਲ ਸਹੀ ਹੈ। ਜੇ ਸਹੀ ਹੈ ਤੇ ਮਹਾਰਾਜ ਕਹਿੰਦੇ ਵੀ ਚੱਲਣਾ ਆਰੰਭ ਕਰ ਦੇ। ਸਤਿਗੁਰਾਂ ਨੇ ਕਿਰਪਾ ਕੀਤੀ ਵੀ ਹੇ ਇਨਸਾਨ, ਆਪਣੇ ਮਨ ਨੂੰ ਇਹ ਗੱਲ ਸਮਝਾ ਦੇ ਵੀ ਇਹਨਾਂ ਪੈਰਾਂ ਨੂੰ ਹਮੇਸ਼ਾ ਗੁਰੂ ਦੇ ਘਰ ਵੱਲ ਲੈ ਕੇ ਜਾਣਾ ਵਾ, ਉਸ ਤੋਂ ਸਿਵਾਏ ਮਾੜੇ ਰਾਹ ਤੇ ਨਹੀਂ ਲੈ ਕੇ ਜਾਣਾ। ਮਿਟੈ ਪਾਪ ਜਪੀਐ ਹਰ ਬਿੰਦ। ਪਾਤਸ਼ਾਹ ਜੀ ਕਹਿੰਦੇ ਇੱਕ ਪਲ ਦੇ ਵਿੱਚ ਤੇਰੇ ਸਾਰੇ ਪਾਪ ਜਿਹੜੇ ਹਨ, ਵਿਕਾਰ ਜਿਹੜੇ ਹਨ, ਉਹ ਗੁਰੂ ਨੇ ਖਤਮ ਕਰ ਦੇਣੇ ਹਨ। ਪਰ ਉਹਦੀ ਇੱਕ ਸ਼ਰਤ ਰੱਖੀ ਹੈ ਮਹਾਰਾਜ ਨੇ। ਪਾਤਸ਼ਾਹ ਜੀ ਕਹਿੰਦੇ ਉਹ ਕਿੱਦਾਂ? ਜਦੋਂ ਅਸੀਂ ਸਤਿਗੁਰਾਂ ਦੇ ਘਰ ਨੂੰ ਚੱਲ ਪਵਾਂਗੇ। ਅੱਗੇ ਮਹਾਰਾਜ ਨੇ ਕਿਹਾ, ਕਰ ਹਰ ਕਰਮ ਸਰਵਣ ਹਰ ਕਥਾ, ਹਰ ਦਰਗਾਹ ਨਾਨਕ ਉਜਲ ਮੱਥਾ। ਮਹਾਰਾਜ ਨੇ ਇੱਥੇ ਕਿਹਾ ਵੀ ਇਹੋ ਜਿਹਾ ਕਰਮ ਕਰ। ਸਾਹਿਬ ਨੇ ਕਿਰਪਾ ਕੀਤੀ ਨਾ, ਜਿਹਾ ਬੀਜੈ ਸੋ ਲੁਣੈ ਕਰਮਾ ਸੰਧੜਾ ਖੇਤ। ਕਿ ਭਾਈ ਇਹ ਦੁਨੀਆ ਦੇ ਵਿੱਚ ਜਿੱਦਾਂ ਖੇਤ ਨੇ, ਖੇਤਾਂ ਦੇ ਵਿੱਚ ਕਿਸਾਨ ਬੀਜ ਪਾਉਂਦਾ ਹੈ ਮੌਸਮ ਦੇ ਮੁਤਾਬਕ, ਰੁੱਤਾਂ ਦੇ ਮੁਤਾਬਕ, ਫਿਰ ਉਹ ਪਾਏ ਹੋਏ ਬੀਜ ਦੀ ਸੰਭਾਲ ਕਰਦਾ ਹੈ। ਫਿਰ ਬੀਜ ਪਾ ਕੇ ਐਵੇਂ ਛੱਡ ਨਹੀਂ ਦਿੰਦਾ, ਸੰਭਾਲ ਕਰਦਾ ਹੈ, ਸਮੇਂ-ਸਮੇਂ ਤੇ ਪਾਣੀ ਦਿੰਦਾ ਹੈ, ਸਮੇਂ-ਸਮੇਂ ਤੇ ਉਸ ਦੀ ਫਸਲ ਦੀ ਦੇਖਭਾਲ ਕਰਦਾ ਹੈ। ਇਹ ਤਾਂ ਹੀ ਮਹਾਰਾਜ ਕਹਿੰਦੇ ਵੀ ਇਹ ਜਿਹੜੀ ਗੁਰਬਾਣੀ ਸੁਣ ਲਈ ਹੈ, ਵਿਚਾਰ ਸੁਣ ਲਈ ਹੈ, ਇਹਨੂੰ ਮਨ 'ਚ ਵਸਾ ਕੇ ਰੱਖਣਾ। ਸਾਹਿਬ ਨੇ ਕਿਹਾ ਵੀ ਕਰ ਹਰ ਕਰਮ ਸਰਵਣ ਹਰ ਕਥਾ, ਗੁਰੂ ਦੇ ਨਾਮ ਦੀ ਪਾਵਨ ਬਾਣੀ ਜਿਹੜੀ ਹੈ ਇਹ ਕੰਨਾਂ ਨਾਲ ਸੁਣਨ ਦੀ ਕੋਸ਼ਿਸ਼ ਕਰਿਆ ਕਰ ਤਾਂ ਕਿ ਤੇਰਾ ਸਮਾਂ ਜ਼ਿੰਦਗੀ ਸਫਲ ਹੋ ਜਾਵੇ। ਸਾਹਿਬ ਨੇ ਅੱਗੇ ਰਹਿਮਤ ਕੀਤੀ, ਹਰ ਦਰਗਾਹ ਨਾਨਕ ਊਜਲ ਮੱਥਾ। ਮੱਥਾ ਭਾਵ ਕੇ ਗੁਰੂ ਦੇ ਚਰਨਾਂ 'ਚ ਜਦੋਂ ਓਟ ਆਸਰਾ ਲੈ ਕੇ ਚੱਲੇਗਾ ਤੇ ਮੁਖ ਉਜਲਾ ਫਿਰ ਤੇਰਾ ਹੀ ਹੋਵੇਗਾ। ਗੁਰਬਾਣੀ ਪੜ੍ਹ ਕੇ ਕੀ ਹੁੰਦਾ ਹੈ? ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਮਹਾਰਾਜ ਕਹਿੰਦੇ ਵੀ ਮੁਖ ਉਜਲਾ ਹੋ ਜਾਵੇਗਾ, ਭਾਵ ਕਿ ਤੇਰਾ ਮਨ ਜਿਹੜਾ ਨਾ ਸਾਫ਼ ਹੋਵੇਗਾ, ਸ਼ਰਮਿੰਦਗੀ ਭਰਿਆ ਤੂੰ ਕੋਈ ਕਾਰਜ ਨਹੀਂ ਕਰੇਗਾ। ਤਾਂ ਪਾਤਸ਼ਾਹ ਜੀ ਕਹਿੰਦੇ ਵੀ ਇਹ ਕੰਮ ਹਮੇਸ਼ਾ ਜਲਦੀ ਤੂੰ ਗੁਰੂ ਦੇ ਚਰਨਾਂ 'ਚ ਓਟ ਆਸਰਾ ਲੈ ਕੇ ਮਹਾਰਾਜ ਦਾ ਕਰਿਆ ਕਰ। ਭੁੱਲ ਚੁੱਕ ਦੀ ਬਖਸ਼ੋ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।